ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ ਸ਼ੇਖ ਫ਼ਰੀਦ ਜੀ ਦੇ ਜਨਮ ਦਿਹਾੜੇ ਮੁੱਖ ਤੇ ਰੱਖਦੇ ਹੋਏ ਗੁਰੂ ਮਹਾਰਾਜ ਦੇ ਜਿਹੜਾ ਦਿਨ ਆ, ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਜੀ। ਤੇ ਕੋਠੇ ਵੜਿੰਗ, ਜੋ ਕਿ ਕੋਟਕਪੂਰੇ ਦੇ ਨਾਲ ਛੋਟਾ ਜਿਹਾ ਪਿੰਡ ਆ ਜੀ, ਤੇ ਗੁਰੂ ਮਹਾਰਾਜ ਨੇ ਇਹਨਾਂ ਸੰਗਤਾਂ ਦੇ ਬਲ ਬਖਸ਼ਿਆ, ਜਿਹੜਾ ਕਿ ਪਰਮਾਤਮਾ ਦਾ ਦਿੱਤੇ ਹੋਏ ਜੀਵਨ ਦੇ ਵਿੱਚੋਂ ਆਪਣੀ ਸੇਵਾ ਕਰਕੇ ਤਾਂ ਬਹੁਤ ਵਧੀਆ ਜਾਣੀ ਕਿ
ਮਿੱਠੇ ਚੌਲ।
ਜੀਵਨ ਸਫਲਾ ਕਰ ਰਹੇ ਆ।
ਕੋਠੇ ਵੜਿੰਗ ਦੀ ਸਮੂਹ ਸਾਧ ਸੰਗਤ ਵੱਲੋਂ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਤੁਹਾਨੂੰ ਦਿਖਾਇਆ ਸੀਗਾ ਜੀ। ਤੇ ਲੰਗਰ ਤਿਆਰ ਹੁੰਦਾ ਜੀ, ਹੁਣ ਲੰਗਰ ਤਿਆਰ ਹੋ ਗਿਆ ਤੇ ਹੁਣ ਆਪਣਾ ਲੰਗਰ ਵਰਤ ਰਿਹਾ। ਦੇਖੋ ਤੁਸੀਂ, ਬਾਬਾ ਸ਼ੇਖ ਫ਼ਰੀਦ ਜੀ ਮਹਾਰਾਜ ਸੱਚਾ ਪਾਤਸ਼ਾਹ ਸਾਰੀ ਸੰਗਤ ਤੇ ਚੜ੍ਹਦੀ ਕਲਾ ਰੱਖੀਂ। ਤੇ ਬਾਕੀ ਜਿਸ ਤਰ੍ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਪਰਾਲਾ ਕੀਤਾ, ਤਾਂ ਉਸ ਤਰੀਕੇ ਨਾਲ ਪਰਮਾਤਮਾ ਆਪਣੇ ਆਏ ਸਾਲ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਤੇ ਮਹਾਰਾਜ ਇਸੇ ਤਰ੍ਹਾਂ ਬਰਕਤ ਪਾਵੇ। ਤੇ ਸੰਗਤਾਂ ਗੁਰੂ ਘਰ ਲੰਗਰ ਛਕੀ ਜਾਂਦੀਆਂ ਜੀ, ਗੁਰੂ ਬਾਬਾ ਸ਼ੇਖ ਫ਼ਰੀਦ ਦੀ ਕਿਰਪਾ ਨਾਲ, ਕਿਉਂਕਿ ਇਹ ਬਹੁਤ ਹੀ ਪਵਿੱਤਰ ਧਰਤੀ ਹੈ ਜੀ, ਜੋ ਕਿ ਅਸੀਂ ਬਹੁਤ ਜ਼ਿਆਦਾ ਹੀ ਕਰਮਾਂ ਵਾਲੇ ਹਾਂ, ਜੋ ਸਾਡੇ ਬਾਬਾ ਸ਼ੇਖ ਫ਼ਰੀਦ ਜੀ ਨੇ ਇੱਥੇ ਚਰਨ ਪਾਏ ਤੇ ਸਾਡੀ ਜਿਹੜੀ ਧਰਤੀ ਨੂੰ ਪਵਿੱਤਰ ਕੀਤਾ। ਤਾਂ ਪਰਮਾਤਮਾ ਇਸੇ ਤਰ੍ਹਾਂ ਹਰ ਇੱਕ ਸੇਵਾਦਾਰ ਤੇ ਸੇਵਾ ਇਸੇ ਤਰ੍ਹਾਂ ਕਰਾਉਂਦੇ ਰਹਿਣ। ਤਾਂ ਇਹ ਸੇਵਾ ਜਿਹੜੀ, ਇਹ ਸੇਵਾ ਹੀ ਸਾਰਾ ਕੁਛ ਹੈ ਜੀ, ਕਿਉਂਕਿ ਸੇਵਾ ਕਰਨ ਨਾਲ ਆਪਣਾ ਜੀਵਨ ਸਫਲਾ ਹੋ ਜਾਂਦਾ। ਤਾਂ ਜੋ ਪਰਮਾਤਮਾ ਨੂੰ ਇੱਕ ਜੇ ਆਪਾਂ ਕਹੀਏ ਵੀ ਉਹਨਾਂ ਦੇ ਪੁੱਤਰ ਹੋਣ ਦੇ ਨਾਂ ਤੇ ਇੱਕ ਉਹਨਾਂ ਦੀ ਆਪਾਂ ਹਾਜ਼ਰੀ ਲਵਾਉਣੀ ਆ, ਉਹਨਾਂ ਦੀ ਸੇਵਾ ਕਰਕੇ, ਉਹਨਾਂ ਦਾ ਨਾਮ ਜਪ ਕੇ, ਸਿਮਰਨ ਕਰਕੇ ਤੇ ਕੁੱਲ ਦਾ ਭਲਾ ਮੰਗ ਕੇ, ਕਿਉਂਕਿ ਆਪਣੇ ਨਾਲੋਂ ਦੂਜਿਆਂ ਦਾ ਭਲਾ ਪਹਿਲਾਂ ਮੰਗਣਾ। ਤੇ ਬਾਕੀ ਜੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਜਿਹੜੇ ਵੀ ਆਪਣੇ ਵੀਡੀਓ ਦੇਖਣਗੇ ਵੀਰ ਬਣ ਕੇ, ਸਾਰੀਆਂ ਸੰਗਤਾਂ ਇੱਧਰੋਂ ਕੋਟਕਪੂਰੇ ਤੋਂ ਆ ਕੇ, ਆਹ ਫਰੀਦਕੋਟ ਨੂੰ ਜਾਂਦੀ ਸੜਕ ਆ ਜੀ, ਤੇ ਮੂਹਰੇ ਆਪਣੇ ਉਹ ਅਮਨ ਬਿਲਡਿੰਗ ਮਟੀਰੀਅਲ ਦੇ ਸਾਹਮਣੇ ਆ ਜੀ, ਫਾਰਮ ਟਰੈਕ ਏਜੰਸੀ ਦੇ ਜਮਾਂ ਮੂਹਰੇ ਅਪੋਜਿਟ ਲੱਗਿਆ ਹੋਇਆ। ਤਾਂ ਮਿਹਰਬਾਨੀ ਕਰਕੇ ਬਾਬੇ ਸ਼ੇਖ ਫ਼ਰੀਦ ਜੀ ਦਾ ਲੰਗਰ ਤਿਆਰ ਆ, ਉਹਨਾਂ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਆਪਣੀ ਜਾਣੀ ਕਿ ਮਿਹਨਤ ਕਰਕੇ ਗੁਰੂ ਮਹਾਰਾਜ ਜੀ ਦੇ ਦਿਨ ਦੀ ਖੁਸ਼ੀ ਮਨਾ ਰਹੇ ਹਾਂ ਜੀ। ਪਰਮਾਤਮਾ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਚੜ੍ਹਦੀ ਕਲਾ 'ਚ ਰੱਖਣ ਤੇ ਗੁਰੂ ਮਹਾਰਾਜ ਦੀ ਜਿਹੜੀ ਹਾਜ਼ਰੀ ਆ ਉਹ ਸਾਡੀ ਜਾਣੀ ਕਿ ਮਨਜ਼ੂਰ ਕਰਨ ਤੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਸਾਡੀ ਲੱਗੇ।
ਚਾਹ ਤੇ ਮਿੱਠੇ ਚੌਲਾਂ ਦਾ ਲੰਗਰ ਛਕ ਕੇ ਵਾਹਿਗੁਰੂ ਡਿਸਪੋਜ਼ਲ ਕੌਲੀ ਟੋਕਰੇ ਦੇ ਵਿੱਚ ਪਾਉਣੀ ਆ, ਤਾਂ ਜੋ ਕਿ ਆਪਾਂ ਸਫਾਈ ਦਾ ਧਿਆਨ ਰੱਖ ਸਕੀਏ।
ਆਪਨੜੇ ਘਰ ਜਾਈਐ, ਪੈਰ ਤਿਨਾਂ ਦੇ ਚੁੰਮ।
ਚਾਹ ਤੇ ਮਿੱਠੇ ਚੌਲਾਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਤੇ ਮਿੱਠੇ ਚੌਲ।
ਬਾਕੀ ਸੰਗਤਾਂ ਜੀ ਸਾਰੀਆਂ ਵੀਡੀਓ ਦੇ ਕਮੈਂਟਾਂ ਵਿੱਚ ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਜ਼ਰੂਰ ਲਿਖੋ ਜੀ, ਤਾਂ ਜੋ ਇੱਥੇ ਜਿਹੜੇ ਨਹੀਂ ਆ ਸਕੇ ਘਰ ਬੈਠੇ ਚਲੋ ਆਪਣੀ ਹਾਜ਼ਰੀ ਜ਼ਰੂਰ ਲਵਾਉਣ। ਤਾਂ ਸਾਰਿਆਂ ਦਾ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੀ ਸਦਾ ਹੀ ਜੈ ਹੋਵੇ ਤੇ ਪਰਮਾਤਮਾ ਦੀ ਕਿਰਪਾ ਸਾਰੇ ਹੀ ਨਗਰ ਤੇ ਬਣੀ ਰਵੇ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।